کجھ جیہڑیاں غلطیاں تے بھلاں ہوندیاں نیں نا، اوہناں دی بੜੀ لمبی سزا ملدی اے۔ ਜਿਸ ਵੇਲੇ ਅੰਗਰੇਜ਼ ਇੱਥੇ ਐਜੂਕੇਸ਼ਨ ਦੇ ਸਿਲੇਬਸ ਬਣਾ ਰਿਹਾ ਸੀ ਨਾ, ਉਸ ਵੇਲੇ ਪੰਜਾਬੀਆਂ کولوں نا اک ਬੜੀ ਵੱਡੀ ਭੁੱਲ ਹੋ ਗਈ۔ اوہ ایہہ ਸੀ ਕਿ اوہناں ਨੇ ਇਸ ਤਰ੍ਹਾਂ ਕੀਤਾ ਕਿ جیہڑی ਗੁਰਮੁਖੀ ਹੈ ਨਾ, ਪੰਜਾਬੀ ਜ਼ੁਬਾਨ ਨੂੰ ਜਿਹੜਾ ਸਕੂਲਾਂ ਦੇ ਵਿੱਚ ਲਾਇਆ, اوہ ਗੁਰਮੁਖੀ ਵਿੱਚ ਲਾਇਆ।
ٹھیک ہے۔
ਉਸ ਗੁਰਮੁਖੀ ਦਾ ਜਿਹੜਾ ਸਿਲੇਬਸ ਬਣਾਇਆ, اوਹ ਸਿੱਖ ਧਰਮ ਦੇ ਮੁਤਾਬਕ ਬਣਾਇਆ।
ایہہ ਬੜੀ ਅਹਿਮ ਗੱਲ ਹੋ ਰਹੀ ਹੈ، ਬੜੀ ਅਹਿਮ ਗੱਲ۔
ਅੱਛਾ, ਜਿਸ ਵੇਲੇ ਉਹ ਸਿੱਖ ਧਰਮ ਦੇ ਮੁਤਾਬਕ ਪੰਜਾਬੀ ਦਾ ਸਿਲੇਬਸ ਬਣਿਆ ਤੇ ਮੁਸਲਮਾਨ ਉਹਦੇ ਤੋਂ ਪਿੱਛੇ ਹਟ ਗਏ। ਉਸ ਵਜ੍ਹਾ ਕਰਕੇ جیہڑی بہت ਸਾਰੇ ਲੋਕ ਆਹندے ਨਾ ਕਿ ਪੰਜਾਬੀਆਂ ਨੇ ਪੰਜਾਬੀ ਨੂੰ ਆਪ ਹੀ ਛੱਡ ਦਿੱਤਾ, ਆਪ ਹੀ ਨਹੀਂ ਛੱਡਿਆ। ਉਹਦੇ ਵਿੱਚ ਜਿਸ ਤਰ੍ਹਾਂ ਗੋਇੰਦੀ ਸਾਹਿਬ ਨੇ ਵੀ ਗੱਲ ਕੀਤੀ, ਜਿਹੜਾ ਕਲੋਨੀਅਲ ਜਿਹੜਾ اک ਟਾਈਮ ਸਾਡੇ ਤੇ ਗੁਜ਼ਰਿਆ ਨਾ, ਉਹਦਾ ਰੋਣਾ ਪਿੱਟਣਾ ਵੀ ਕਰਦਿਆਂ ਰਹਿਣਾ ਕੋਈ ਐਡੀ ਨਹੀਂ ਜ਼ਰੂਰਤ ਹੁਣ ਹਰ ਵੇਲੇ। اوہ ਗੁਜ਼ਰਿਆਂ ਵੀ ਬੜਾ ਟਾਈਮ ਹੋ ਗਿਆ, ਉਸ ਤੋਂ ਬਾਅਦ ਵੀ ਅਸੀਂ ਕੁਝ ਵੀ ਨਹੀਂ ਸਿੱਖਿਆ ਉਹਦੇ ਤੋਂ ਔਰ ਕੁਝ ਕਰ ਵੀ ਨਹੀਂ ਸਕੇ। ਵਾਹ। ਤੇ ਉਸ ਵੇਲੇ ਫਿਰ ਮੁਸਲਮਾਨਾਂ ਵਾਸਤੇ ਉਹਨਾਂ ਜਿਹੜਾ ਬਣਾਇਆ, ਉਹ ਉਰਦੂ ਦਾ ਸਿਲੇਬਸ ਬਣਾਇਆ ਇਸਲਾਮ ਦੇ ਮੁਤਾਬਕ, ਔਰ ਹਿੰਦੂਆਂ ਦੇ ਵਾਸਤੇ ਉਹਨਾਂ ਜਿਹੜਾ ਬਣਾਇਆ, ਉਹ ਹਿੰਦੂ ਮਜ਼ਹਬ ਦੇ ਮੁਤਾਬਕ ਜਿਹੜਾ ਹਿੰਦੀ ਜ਼ੁਬਾਨ ਦਾ ਉਹਨਾਂ ਨੇ ਬਣਾਇਆ। ਤੇ ਉੱਥੇ ਇੱਕ ਬੜਾ ਵੱਡਾ ਪਾੜ ਪੈ ਗਿਆ ਔਰ ਉਸ ਵੇਲੇ ਪੰਜਾਬੀ ਬੋਲੇ ਨਹੀਂ। ਵਾਹ। ਇਹਨਾਂ ਨੂੰ ਚਾਹੀਦਾ ਸੀ ਕਿ ਉਸ ਵੇਲੇ ਇਹ ਗੱਲ ਕਰਦੇ ਕਿ ਜਿਹੜਾ ਸਾਡੇ ਮਦਰਸਿਆਂ ਦੇ ਵਿੱਚ ਜਿਹੜਾ ਫਾਰਸੀ ਦਾ ਸਿਲੇਬਸ ਸੀ, ਉਹ ਤਕਰੀਬਨ ਸਾਂਝਾ ਜਿਹਾ ਸਿਲੇਬਸ ਸੀ, ਉਹਦੇ ਵਿੱਚ ਹਰ ਤਰ੍ਹਾਂ ਦਾ ਪੜ੍ਹਾਇਆ ਜਾਂਦਾ ਸੀ। ਬਾਬਾ ਨਾਨਕ ਨੇ ਵੀ ਫਾਰਸੀ ਹੀ ਪੜ੍ਹੀ ਸੀ, ਬਾਬਾ ਨਾਨਕ ਨੇ ਗੁਰਮੁਖੀ ਨਹੀਂ ਸੀ ਪੜ੍ਹੀ, ਗੁਰਮੁਖੀ ਤਾਂ ਉਸ ਤੋਂ ਬਾਅਦ ਵਿੱਚ ਸਕ੍ਰਿਪਟ ਆਇਆ। ਉਸ ਗਲਤੀ ਦੀ ਸਜ਼ਾ ਅੱਜ ਤੱਕ ਅਸੀਂ ਭੁਗਤ ਰਹੇ ਹਾਂ ਔਰ ਅਸੀਂ ਉਹਦੇ ਵਿੱਚੋਂ ਨਿਕਲ ਵੀ ਨਹੀਂ ਪਾ ਰਹੇ। ਹੁਣ ਮਸਲਾ ਇਹ ਵੇ ਕਿ ਬੇਸ਼ੱਕ ਇਹ ਵੀ ਸਾਡੇ ਵਾਸਤੇ ਇੱਕ ਮਾਣ ਦੀ ਗੱਲ ਹੋ ਸਕਦੀ ਹੈ ਕਿ ਸਾਡੀ ਬੋਲੀ ਦੀਆਂ ਦੋ ਲਿਪੀਆਂ ਨੇਂ, ਇਹ ਇੱਕ ਮਾਣ ਵੀ ਅਸੀਂ ਇਹਦੇ ਤੇ ਕਰ ਸਕਨੇ ਹਾਂ। ਲੇਕਿਨ ਉਸ ਪਾੜੇ ਨੂੰ ਮੁਕਾਣਾ ਕਿਵੇਂ ਵੇ? ਉਹ ਟਰਾਂਸਲੇਸ਼ਨ ਦੇ ਜ਼ਰੀਏ ਜਾਂ ਜਿਹੜੀਆਂ ਗੁਰਮੁਖੀ 'ਚ ਕਿਤਾਬਾਂ ਛਪਦੀਆਂ ਨੇ, ਉਹ ਸਾਰੀਆਂ ਸ਼ਾਹਮੁਖੀ ਵਿੱਚ ਨਾਲ ਛਪਣ, ਜਿਹੜੀਆਂ ਸ਼ਾਹਮੁਖੀ ਵਿੱਚ ਨੇ ਉਹ ਗੁਰਮੁਖੀ ਵਿੱਚ ਛਪਣ। ਉਹਦੇ ਨਾਲ ਉਹਦਾ ਕਾਫੀ ਸਾਡਾ ਉਹਦੇ ਤੋਂ ਨਾ ਹੋ ਸਕਦਾ। ਉਹਦੀ ਜਿਹੜੀ ਨਵੀਂ ਟੈਕਨਾਲੋਜੀ ਹੋਈ ਹੈ, ਇਹਦੇ ਤੋਂ ਕਾਫੀ ਕੰਮ ਹੋ ਵੀ ਰਿਹਾ ਔਰ ਇਹ ਕਾਫੀ ਹੱਦ ਤੱਕ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਤੋਂ ਕਾਬੂ ਪਾ ਲਵਾਂਗੇ। ਇੱਕ ਦੋ ਗੱਲਾਂ ਵਿੱਚ ਮੇਰੇ ਆ ਰਹੀਆਂ ਸਨ, ਜਿਸ ਤਰ੍ਹਾਂ ਸੁਹੇਲ ਵੜਾਇਚ ਸਾਹਿਬ ਨੇ ਕਿਹਾ ਕਿ ਇਹ ਸਾਡੇ ਇਸ ਧਰਤੀ ਦਾ ਨਾਂ ਪਹਿਲਾਂ ਮਲੋਹਾ। ਅਸਲ ਦੇ ਵਿੱਚ ਜਿਹੜਾ ਪੰਜਾਬ ਹੈ ਨਾ, ਦੇਖੋ, ਮੈਂ ਜਿਵੇਂ ਪਹਿਲਾਂ ਕਿਹਾ ਕਿ ਇਹ ਪੰਜਾਬ ਇੱਕ ਉਸ ਤਰ੍ਹਾਂ ਬਹੁਤ ਸਾਨੂੰ ਟਾਈਮ ਦੇ ਵਿੱਚ ਉਹ ਨਜ਼ਰ ਨਹੀਂ ਆਉਂਦਾ ਕਿ ਇੱਕ ਮੁਲਕ ਦੇ ਤੌਰ ਦੇ ਉੱਤੇ ਪੰਜਾਬ ਨਹੀਂ ਨਜ਼ਰ ਆਉਂਦਾ। ਪੰਜਾਬ ਦੇ ਵਿੱਚ ਕਦੀ ਚਾਰ ਦੇਸ ਵਸਦੇ ਸਨ। ਇੱਕ ਗੰਧਾਰਾ ਸੀ, ਇੱਕ ਪੂਰਵਾ ਸੀ, ਇੱਕ ਮਦਰਾ ਸੀ ਔਰ ਇੱਕ ਮਲੋਹਾ ਸੀ। ਇਹ ਚਾਰ ਦੇਸ। ਅੱਜ ਅਸੀਂ ਜਿਵੇਂ ਕਹਿੰਦੇ ਹਾਂ ਨਾ, ਮਾਝਾ, ਦੁਆਬਾ, ਮਾਲਵਾ, ਥਲ, ਪੋਠੋਹਾਰ, ਰੋਹੀ, ਬਾਰ, ਸੋਨ, ਸਮਾਂ, ਇੰਜ ਅਸੀਂ ਮੁਖ਼ਤਲਿਫ਼ ਨਾਵਾਂ ਰੱਖੇ ਨੇ। ਇਸੇ ਤਰ੍ਹਾਂ ਕਦੀ ਪੰਜਾਬ ਦੇ ਵਿੱਚ ਚਾਰ ਵੱਡੇ ਦੇਸ, ਅਫਗਾਨਿਸਤਾਨ, ਵੇਖੋ, ਪਾਕਿਸਤਾਨ ਤਾਂ 1947 ਚ ਬਣਿਆ, ਉਸ ਤੋਂ ਪਹਿਲਾਂ ਤਾਂ ਪਾਕਿਸਤਾਨ ਨਾਂ ਦਾ ਕੋਈ ਮੁਲਕ ਨਹੀਂ। ਅਫਗਾਨਿਸਤਾਨ ਅਹਿਮਦ ਸ਼ਾਹ ਅਬਦਾਲੀ ਨੇ ਬਣਾਇਆ, ਉਸ ਤੋਂ ਪਹਿਲਾਂ ਤਾਂ ਕੋਈ ਮੁਲਕ ਨਹੀਂ। ਈਰਾਨ ਜਿਹੜਾ ਮੌਜੂਦਾ ਈਰਾਨ ਹੈ, ਪੁਰਾਣਾ ਫਾਰਸ ਵਾਲਾ ਨਹੀਂ, ਉਹ ਤਾਂ ਸੈਂਟਰਲ ਏਸ਼ੀਆ 'ਚ ਮੁਲਕ ਸੀ ਫਾਰਸ। ਇਸ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹਿਸਟਰੀ ਦੇ ਉੱਤੇ ਮਾਣ ਵੀ ਕਰਨਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਸੁਹੇਲ ਵੜੈਚ ਸਾਹਿਬ ਨੇ ਕਿਹਾ ਕਿ ਹਰ ਵੇਲੇ ਖਾਬ ਵੀ ਵੇਖਦੇ ਨੇ ਰਹਿਣਾ ਚਾਹੀਦਾ, ਅੱਗੇ ਵੀ ਵਧਣਾ ਚਾਹੀਦਾ ਹੈ। ਔਰ ਜਿਸ ਤਰ੍ਹਾਂ ਇਹਨਾਂ ਨੇ ਵੀ ਗੱਲ ਕੀਤੀ ਕਿ ਬਹੁਤ ਸਾਰਾ ਕੰਮ ਬਾਹਰ ਪੰਜਾਬੀਆਂ ਸਿੱਖਿਆ, ਹੁਣ ਆ ਕੇ ਉਹਨੂੰ ਇੱਥੇ ਟਰਾਂਸਲੇਟ ਕਿਵੇਂ ਹੋਣਾ, ਪੰਜਾਬ ਦੇ ਵਿੱਚ ਸਬਸਟੈਂਸ਼ੀਏਟ ਸਾਡੇ ਉਹ ਖਾਬ ਕਿਵੇਂ ਹੋਣਗੇ, ਉਹਦੇ ਤੇ ਕਾਫੀ ਕੰਮ ਹੋ ਵੀ ਰਿਹਾ ਹੈ ਔਰ ਮੇਰਾ ਖਿਆਲ ਹੈ ਆਉਣ ਵਾਲੇ
ਮੇਰਾ ਖਿਆਲ ਹੈ ਕਿ